ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਹਲਕਾ Khadoor Sahib ਦੇ ਹਲਕੇ ਇੱਕ ਤਰਨਤਾਰਨ ਪਹੁੰਚੇ ਹਾਂ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿਹਨੂੰ ਜਿਤਾ ਕੇ ਇਸ ਵਾਰ ਦਿੱਲੀ ਭੇਜਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ।
ਤੁਹਾਡੀ ਵੋਟ?
ਸਾਡੀ ਵੋਟ ਭਾਜੀ ਬਣੀ ਨਹੀਂ ਅਜੇ।
ਅੱਛਾ ਵੀਰੇ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ।
ਕਾਰਨ?
ਸੈੱਟ ਆ ਕੰਮ।
ਅੱਛਾ, ਠੀਕ ਹੈ ਜੀ। ਵੀਰੇ, ਵੋਟ ਕਿਹਨੂੰ ਪਾਓਗੇ ਇਸ ਵਾਰ?
Amritpal singh ਨੂੰ।
ਕਾਰਨ?
ਕਾਰਨ ਨੈਸ਼ਨਲ ਕਰਨਾ।
ਅੱਛਾ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ Khadoor Sahib ਦੇ ਲੋਕਾਂ ਦਾ ਕੀ ਆ ਰਾਏ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
नहीं सर।
ਵੋਟ ਕਿਹਨੂੰ ਪਾਓਗੇ?
भगवंत मान।
ਹਾਂਜੀ।
वोट?
ਹਾਂਜੀ।
अपना वही है,
ਕੌਣ?
अमृतपाल।
ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ। ਹਲਕਾ Khadoor Sahib ਦੇ ਲੋਕ ਇਸ ਵਾਰ ਕਿਹਨੂੰ ਵੋਟ ਪਾ ਕੇ ਦਿੱਲੀ ਭੇਜਦੇ ਨੇ, ਆਓ ਜਾਣਦੇ ਹਾਂ, ਲੋਕਾਂ ਨਾਲ ਕਰਦੇ ਹਾਂ ਗੱਲਬਾਤ ਕਰਾਂਗੇ, ਲੋਕਾਂ ਦੇ ਲਾਵਾਂਗੇ ਰਾਏ। ਬਾਈ ਜੀ, ਕੀ ਹਾਲ ਚਾਲ ਹੈ ਜੀ? ਕਿਹਨੂੰ ਵੋਟ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਪਾਵਾਂਗੇ ਜੀ।
ਤੁਹਾਡੀ ਵੋਟ?
ਜਾਨ ਵੋਟ ਹੀ ਨਹੀਂ ਬਣੀ ਸਾਡੀ ਤੇ।
ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ ਹੀ।
ਕਾਰਨ?
ਕਾਰਨ ਇੱਕ ਤਾਂ ਨਸ਼ਿਆਂ ਦਾ ਕਾਰਨ, ਜਿਹੜੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਨਸ਼ੇ ਆ, ਉਹ ਮੈਨੂੰ ਜ਼ਿਆਦਾ ਪਤਾ ਕਿ ਤਰਨਤਾਰਨ 'ਚ ਨਸ਼ੇ ਬੰਦ ਕਰ ਦੂਗਾ ਇਸ ਵਕਤ, ਤਾਂ ਕਰਕੇ ਮੈਂ ਅੰਮ੍ਰਿਤਪਾਲ ਨੂੰ ਵੋਟ ਪਾਉਂਗਾ।
ਠੀਕ ਹੈ।
ਹਾਂਜੀ।
ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਹਲਕਾ Khadoor Sahib ਦੇ ਲੋਕਾਂ ਦੇ ਕੀ ਆ ਰਾਏ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਬਣਾਈ ਨਹੀਂ ਭਾਜੀ।
ਅੱਛਾ, ਬਣਾਈ ਨਹੀਂ ਵੋਟ। ਆਓ ਹੋਰ ਲੋਕਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਜੀ।
ਕਾਰਨ?
ਕਾਰਨ ਅੰਮ੍ਰਿਤਪਾਲ ਨੇ ਬਹੁਤ ਵਧੀਆ ਕੰਮ ਕਰਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਲੋਕਾਂ ਦੇ ਨਸ਼ੇ ਛਡਾਉਂਦਾ ਸੀ ਤੇ ਇੱਕ ਨਵੀਂ ਜਿਹੜੀ ਜਨਸੰਖਿਆ ਉਹਦੇ ਲਈ ਤੇ ਨੌਜਵਾਨੀ ਨੂੰ ਜਿੱਦਾਂ ਨਸ਼ਿਆਂ ਦੇ ਦਲਦਲ 'ਚ ਫਸੀ ਸੀ, ਉਹਦੇ ਵਿੱਚੋਂ ਕੱਢਦਾ ਹੈ ਸਾਰਿਆਂ ਨੂੰ ਤੇ ਇਹਨਾਂ ਨੇ ਚੁੱਕ ਕੇ ਅੰਦਰ ਸੁੱਟਤਾ ਵਾ। ਉਹ ਤੇ ਅੰਮ੍ਰਿਤ ਛਕਾਉਂਦਾ ਹੈ ਤੇ ਅੰਮ੍ਰਿਤਪਾਲ ਨੂੰ ਲਿਆਵਾਂਗੇ ਅਸੀਂ।
ਸਰ, ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ ਸਰ।
ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ ਵੀਰੇ।
ਤੇਰੀ ਬਾਈ?
ਅੰਮ੍ਰਿਤਪਾਲ ਖਾਲਸਾ ਜੀ।
ਅੱਛਾ, ਕਾਰਨ?
ਕਾਰਨ ਇਹ ਕਿ ਨਸ਼ਿਆਂ ਤੋਂ ਦੂਰ ਕਰਨਗੇ ਸਾਰਿਆਂ ਨੂੰ। ਹਾਂਜੀ।
ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ Khadoor Sahib ਵਾਲੇ ਲੋਕ ਕਿਹਨਾਂ ਨੂੰ ਵੋਟ ਪਾ ਕੇ ਇਸ ਵਾਰ ਜਿਤਾਉਣਗੇ। ਅੰਕਲ ਜੀ, ਵੋਟ ਕਿਹਨੂੰ ਤੁਹਾਡੀ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਅੰਮ੍ਰਿਤਪਾਲ ਨੂੰ।
ਅੱਛਾ, ਅੰਮ੍ਰਿਤਪਾਲ ਨੂੰ। ਵੀਰੇ, ਵੋਟ ਕਿਹਨੂੰ ਪਾਓਗੇ ਇਸ ਵਾਰ?
Amritpal singh ਜੀ ਨੂੰ।
ਤੁਹਾਡੀ ਤੇਰੀ ਤਾਂ ਬਣੀ ਹੋਈ ਹੈ ਨਾ। ਠੀਕ ਆ ਵੀ, ਠੀਕ ਆ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਇਸ ਵਾਰ ਦੇਖਦੇ ਆ ਵੀ ਹਲਕਾ ਖਡੂਰ ਵਾਲੇ ਕਿਹਨੂੰ ਵੋਟ ਪਾਉਣਗੇ। ਸਰ, ਵੋਟ ਕਿਹਨੂੰ ਪਾਓਗੇ?
ਭਾਈ Amritpal singh ਨੂੰ ਪਾਵਾਂਗੇ ਜੀ ਵੋਟ।
ਅੱਛਾ, ਕਾਰਨ?
ਕਾਰਨ ਇਹ ਹੈ ਜੀ, ਆਪਣਾ ਪਹਿਲਾਂ ਸਿੱਖੀ ਸਰੂਪ ਆ, ਬਾਕੀ ਗੱਲਾਂ ਬਾਅਦ ਚ ਆ। ਹਾਂਜੀ, ਉਹ ਨਸ਼ੇ ਛਡਾਉਂਦੇ ਆ, ਠੀਕ ਆ। ਇਹਨਾਂ ਨੇ ਬਾਦਲਾਂ ਨੇ ਨਸ਼ਾ ਵਾੜਿਆ ਇੱਥੇ ਆ, ਸਾਰਿਆਂ ਨੇ ਨਸ਼ਾ ਕੀਤਾ। ਪੁੱਛੋ ਪਿੰਡੋਂ ਪਿੰਡੀ ਜਾ ਕੇ ਕਿੰਨਾ ਨਸ਼ਾ ਵਾ। ਉਹਨਾਂ ਨੇ ਨਸ਼ੇ ਨੂੰ ਨੱਥ ਪਾਈ ਆ ਤੇ ਧੀਆਂ ਪੁੱਤਾਂ ਨੂੰ ਬਚਾਇਆ ਵਾ। ਵੇਖੋ ਤੁਸੀਂ, ਉਹਨਾਂ ਨੂੰ ਵੋਟ ਪਾਵਾਂਗੇ ਜੀ, ਸਾਡੀ ਵੋਟ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਨੂੰ ਜਾਊਗੀ ਜੀ।
ਠੀਕ ਹੈ। ਭਾਬੀ, ਤੁਹਾਡੀ?
ਠੀਕ ਆ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਲੋਕ Khadoor Sahib ਲੋਕਾਂ ਦੇ ਹਲਕੇ ਦੀ ਕੀ ਆ ਰਿਪੋਰਟ, ਕਿਹਨੂੰ ਪਾਉਣਗੇ ਵੋਟ ਇਸ ਵਾਰ, ਕਿਹਨੂੰ ਜਿਤਾ ਕੇ ਇਸ ਵਾਰ ਖਡੂਰ ਤੋਂ ਦਿੱਲੀ ਭੇਜਣਗੇ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਲਾਲਜੀਤ ਭੁੱਲਰ ਨੂੰ।
ਤੁਹਾਡੀ ਵੋਟ ਵੀਰੇ?
ਹਾਂਜੀ, ਪੱਕੀ ਲਾਲੀ ਭੁੱਲਰ ਨਹੀਂ।
ਅੱਛਾ, ਲਾਲਜੀਤ ਭੁੱਲਰ। ਤੁਹਾਡੀ ਵੋਟ ਕਿਹਨੂੰ ਪਾਓਗੇ ਸਰ? ਅੰਮ੍ਰਿਤਪਾਲ ਨੂੰ ਜੀ। ਅੰਮ੍ਰਿਤਪਾਲ ਨੂੰ। ਕਾਰਨ?
ਕਾਰਨ ਲੈ ਸਿੱਖੀ ਦਾ ਕੰਮ ਆ ਤੇ ਸਿੱਖਾਂ ਨੇ ਸਿੱਖੀ ਵੱਲ ਹੀ ਜਾਣਾ।
ਹਾਂਜੀ, ਬਾਕੀ ਪਾਰਟੀਆਂ ਦਾ ਕਾਰਜਕਾਰ ਕਿਵੇਂ ਲੱਗਦਾ?
ਨਹੀਂ, ਬਾਕੀਆਂ ਦਾ ਕਾਂਗਰਸ ਸਹੀ ਆ, ਅਕਾਲੀ ਆਪਣੀ ਥਾਂ ਤੇ ਸਹੀ ਆ, ਮਾੜਾ ਨਹੀਂ ਕੋਈ ਹੈਗਾ, ਆਮ ਆਦਮੀ ਵੀ ਨਹੀਂ ਮਾੜੇ, ਪਰ ਅੰਮ੍ਰਿਤਪਾਲ ਨੂੰ ਜਿਤਾਉਣਾ ਜ਼ਰੂਰੀ ਹੈ।
ਅੱਛਾ, ਇਸ ਵਾਰ ਵੋਟ ਪਰ ਅੰਮ੍ਰਿਤਪਾਲ ਨੂੰ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਵੋਟ ਕਾਂਗਰਸ ਨੂੰ ਜੀ।
ਹਾਂਜੀ?
ਕਾਂਗਰਸ ਨੂੰ।
ਕਾਂਗਰਸ ਤੋਂ ਕੌਣ ਆ? ਕਾਂਗਰਸ ਨੂੰ ਕੁਲਵੀਰ ਸਿੰਘ ਜੀਰਾ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ Khadoor Sahib ਦੀ ਲੋਕਾਂ ਦੀ ਕੀ ਆ ਰਾਏ, ਕਿਹਨੂੰ ਜਿਤਾ ਕੇ ਇਸ ਵਾਰ ਵੋਟ ਪਾਉਣਗੇ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਵੋਟ ਕਾਂਗਰਸ।
ਅੱਛਾ, ਕਾਂਗਰਸ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਏਗਾ?
ਭਰਾ, 20 ਸਾਲ ਹੋ ਗਏ ਨੌਕਰੀ ਕਰਦੇ ਨੂੰ।
ਵੋਟ ਕਿਹਨੂੰ ਵੋਟ?
ਮੈਂ ਕੀ ਸਮਝਣ, 20 ਸਾਲ ਹੋ ਗਏ ਨੌਕਰੀ ਕਰਦੇ ਨੂੰ, ਤਿੰਨ ਸਰਕਾਰਾਂ ਲੰਘ ਗਈਆਂ, ਫਿਰ ਵੀ ਰਕਸ਼ਾ ਵਾਹੁਣ ਡਏ ਆ, ਹਜੇ ਤੱਕ ਪੱਕੇ ਨਹੀਂ ਹੋਏ। ਠੀਕ ਆ, ਹਜੇ ਤੱਕ ਪੱਕੇ ਨਹੀਂ ਹੋਏ, ਕਿਹਨੂੰ ਵੋਟ ਪਾਉਣੀ ਚਾਹੀਦੀ ਹੈ?
ਤੁਸੀਂ ਦੱਸੋ, ਤੁਹਾਨੂੰ ਕਿਹਦੇ ਕਿਸ ਕੰਮ ਵਧੀਆ ਲੱਗਦੇ ਨੇ?
ਸਾਨੂੰ ਤਾਂ ਲੱਗਦਾ ਕਿਸੇ ਨੂੰ ਨਾ ਪਾਈਏ, ਠੀਕ ਨੇ।
ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਉਹ ਵਧੀਆ ਕੰਮ ਕੀਤੇ ਬਾਈ ਭਗਵੰਤ ਮਾਨ ਨੇ। ਕਿੰਨੇ ਸਾਲ ਹੋ ਗਏ ਬਿੱਲ ਬੁੱਲ ਅਸੀਂ ਤਾਰਿਆ ਨਹੀਂ ਕੋਈ। 8-10 ਹਜ਼ਾਰ ਰੁਪਈਆ ਬਚਾਉਂਦਾ ਹੀ ਆ ਸਾਡਾ। ਬੱਸਾਂ 'ਚ ਸਫ਼ਰ ਫ੍ਰੀ ਜਨਾਨੀਆਂ ਦਾ, ਹੋਰ ਕੀ ਚਾਹੀਦਾ? ਉਹਨੂੰ ਪਾਉਣੀ, ਪਿਛਲੇ ਵਾਰੀ ਵੀ ਪਾਈ।
ਬਾਈ, ਤੁਹਾਡੀ ਵੋਟ ਕਿਹਨੂੰ?
ਆਮ ਪਾਰਟੀ ਨੂੰ ਪਾਵਾਂਗੇ।
ਕਾਰਨ?
ਕੱਲ ਬੱਤੀ ਫ੍ਰੀ ਆ, ਸਭ ਕੁਝ ਫ੍ਰੀ ਉਹਨਾਂ ਨੇ ਕੀਤਾ ਆ, ਅਸੀਂ ਪਾਉਣੀ ਆਮ ਪਾਰਟੀ ਨੂੰ ਵੋਟ।
ਠੀਕ ਹੈ ਜੀ। ਤੁਹਾਡੀ ਵੋਟ ਸਰ? ਵੋਟ ਕਿਹਨੂੰ ਪਾਓਗੇ?
ਕਾਂਗਰਸ, ਕਾਂਗਰਸ।
ਕਾਂਗਰਸ। ਭਾਈ, ਵੋਟ ਕਿਹਨੂੰ ਪਾਓਗੇ?
ਨਾ ਨਾ ਆਉਂਦਾ।
ਤੁਹਾਡੀ ਵੋਟ?
ਅੰਮ੍ਰਿਤਪਾਲ ਪਾ ਦਈਏ।
ਕਿਹਨੂੰ?
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ। ਹੋਰ ਲੋਕਾਂ ਨਾਲ ਜਾਣਦੇ ਆ, ਕਰਦੇ ਆ ਗੱਲਬਾਤ, ਕਿਹਨੂੰ ਜਿਤਾ ਕੇ ਇਸ ਵਾਰ ਹਲਕਾ Khadoor Sahib ਵਾਲੇ ਦਿੱਲੀ ਭੇਜਣਗੇ? ਵੋਟ ਕਿਹਨੂੰ ਪਾਓਗੇ ਭਾਈ?
ਭਾਈ, ਅੰਮ੍ਰਿਤਪਾਲ ਜੀ ਨੂੰ।
ਕਾਰਨ?
ਕਾਰਨ ਨਸ਼ਾ ਬਹੁਤ ਜ਼ਿਆਦਾ ਸਾਡੇ ਸ਼ਹਿਰ 'ਚ।
ਹਾਂਜੀ।
ਉਹਨਾਂ ਜੇ ਆਉਣਗੇ ਕੋਈ ਨਾ ਕੋਈ ਵਿਕਾਸ ਹੋਊਗਾ ਹੀ ਸਾਡੇ ਸ਼ਹਿਰ ਦਾ।
ਕੱਲੀ ਵੋਟ ਹੀ ਪਾਉਣੀ ਆ ਕਿ ਸਿੱਖੀ ਸਰੂਪ ਚ ਵੀ ਆਉਣਾ?
ਸਿੱਖੀ ਸਰੂਪ 'ਚ ਸਾਰਾ ਆਵਾਂਗੇ।
ਕਦੋਂ?
ਤਿਆਰੀ ਹੁਣ ਬਸ।
ਹਾਂਜੀ।
ਤਿਆਰੀ ਹੁਣ ਬਸ।
ਤਿਆਰੀ ਆ, ਇਹ ਠੀਕ ਆ। ਇਸ ਕੱਲੀ ਕੱਲੀ ਠੀਕ ਹੈ ਜੀ।
ਨੂੰ ਸੁਧਾਰਾਂਗੇ, ਫੇਰ ਹੀ ਆਵਾਂਗੇ।
ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅਸੀਂ ਜੀ ਵੋਟ ਮਾਈਕ ਨੂੰ ਪਾਵਾਂਗੇ ਜੀ। ਹਾਂਜੀ।
ਮਾਈਕ ਕਿਹਦਾ ਚੋਣ ਨਿਸ਼ਾਨਾ?
ਇਹ ਹੈਗਾ ਜੀ ਅੰਮ੍ਰਿਤਪਾਲ ਦਾ।
ਕਾਰਨ?
ਕਾਰਨ ਜੀ ਦਿਲ ਬੁੱਕ ਕਰਦਾ ਵੀ ਉਹਨੂੰ ਪਾਈ ਵੋਟ ਪਾਈਏ।
ਠੀਕ ਆ। ਭਾਈ, ਤੁਹਾਡੀ ਵੋਟ?
ਮੇਰੀ ਵੋਟ ਹੀ ਨਹੀਂ ਬਣੀ। ਅੰਮ੍ਰਿਤਪਾਲ।
ਨਹੀਂ, ਮੈਂ ਬਣ ਗਈ ਆ।
ਅੰਮ੍ਰਿਤਪਾਲ ਨੂੰ।
ਅੱਛਾ, ਅੰਮ੍ਰਿਤਪਾਲ ਨੂੰ। ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਮੋਦੀ ਨੂੰ ਪਾ ਲਾਂਗੇ।
ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹੜਾ ਕੰਮ ਚੰਗੇ ਕਰੂਗਾ।
ਕੌਣ ਕਰਦਾ ਚੰਗੇ?
ਜਿਹੜਾ ਸਰਕਾਰ ਕਰੂ ਵਧੀਆ ਕੰਮ ਨੂੰ ਵੋਟ ਪਾਵਾਂਗੇ।
ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਸਾਰੀਆਂ ਸਰਕਾਰਾਂ ਵਧੀਆ ਹੀ ਆ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਵੀ ਕਰਦੇ ਆ ਗੱਲਬਾਤ। ਉਹ ਬਾਈ ਅੰਦਰ ਖੜਾ ਵਾ, ਬਾਈ ਨੂੰ ਪੁੱਛਦੇ ਆ।
ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੀਰੇ, ਅੰਮ੍ਰਿਤਪਾਲ ਨੂੰ।
ਕਾਰਨ?
ਕਾਰਨ ਵੀਰ, ਜਿਤਾਉਣਾ ਹੁਣ, ਅੱਗੇ ਕਲੰਕ ਲੱਗਾ Khadoor Sahib ਹਲਕੇ ਦੇ ਦੇ।
ਅੱਛਾ ਬਾਈ, ਤੁਹਾਡੀ ਵੋਟ ਕਿਹਨੂੰ ਪਾਓਗੇ?
ਭਾਈ Amritpal singh ਨੂੰ।
ਕੱਲੀ ਵੋਟ ਹੀ ਪਾਓਗੇ ਕਿ ਸਿੱਖੀ ਸਰੂਪ ਚ ਵੀ ਆਉਂਗੇ ਨਾਲ?
ਸਿੱਖੀ ਸਰੂਪ 'ਚ ਵੀ ਆਵਾਂਗੇ।
ਠੀਕ ਹੈ ਜੀ, ਕੱਲੇ ਵੋਟ ਦੇ ਨਾਲ ਨਾਲ, ਕੱਲੀ ਵੋਟ ਨਹੀਂ ਪਾਉਣੀ ਭਾਈ ਅੰਮ੍ਰਿਤਪਾਲ ਨੂੰ, ਪਰ ਨਾਲ ਨਾਲ ਸਿੱਖੀ ਸਰੂਪ ਚ ਵੀ ਆਣਗੇ ਨੌਜਵਾਨ ਇਹ ਹਲਕਾ Khadoor Sahib ਦੇ। ਕਿਹਨੂੰ ਵੋਟ ਪਾਓਗੇ?
ਅੰਮ੍ਰਿਤਪਾਲ। ਉਦਾਂ ਹੀ।
ਠੀਕ ਹੈ, ਕਈਆਂ ਦੀ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਅੰਮ੍ਰਿਤਪਾਲ।
ਕੱਲੀ ਵੋਟ ਹੀ ਪਾਓਗੇ, ਕੱਲੇ ਸਿੱਖੀ ਸਰੂਪ ਚ ਵੀ ਆਓਗੇ?
ਵੋਟ ਹੀ ਪਾਉਣੀ।
ਸਿੱਖੀ ਸਰੂਪ ਚ ਵੀ ਆਓਗੇ ਨਾਲ?
ਨਹੀਂ, ਆ ਜਾਂਗੇ।
ਹਾਂ, ਸਿੱਖੀ ਸਰੂਪ ਚ ਵੀ ਆਉਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਹਾਂਜੀ, ਇਹ ਥੋੜੀ ਦੱਸੀਦਾ ਜੀ।
ਕਿ ਤੁਹਾਨੂੰ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਪਾਰਟੀਆਂ ਸਾਰੀਆਂ ਵਧੀਆ ਜੀ।
ਕਿਹੜੇ ਮਾਪਦੰਡ ਤਹਿਤ ਤੁਸੀਂ ਵੋਟ ਪਾਓਗੇ ਇਸ ਵਾਰ? ਕੀ ਸੋਚੋਗੇ ਕਿਹਨੂੰ ਕਿਹਨੂੰ?
ਵੋਟ ਬਸ ਵਿਕਾਸ ਦੇ ਨਾਂ ਤੇ ਹੀ, ਐਜੂਕੇਸ਼ਨ ਦੇ ਨਾਂ ਤੇ ਹੀ, ਹੈਲਥ ਦੇ ਨਾਂ ਤੇ ਹੀ ਜੀ।
ਠੀਕ ਹੈ,
ਹਾਂਜੀ।
ਤੁਹਾਡੀ ਵੋਟ ਭਾਜੀ?
ਸਰ, ਜਿਹਨੂੰ ਵਧੀਆ ਲੱਗੂ ਉਹਨੂੰ ਪਾਵਾਂਗੇ, ਜਿਹੜਾ ਤਰੱਕੀ ਕਰੂਗਾ, ਕੰਮ ਕੁਮ ਕਰੂਗਾ, ਉਹਦਾ ਹੀ ਪਾਵਾਂਗੇ।
ਠੀਕ ਹੈ, ਜਿਹੜਾ ਕੰਮ ਵਧੀਆ ਕਰੂਗਾ ਉਹ ਇਸ ਵਾਰ ਵੋਟ ਉਹਨੂੰ। ਇਸ ਵਾਰ ਦਾ ਹਲਕਾ Khadoor Sahib ਦੇ ਲੋਕ ਬੜੇ ਸੋਚ ਸਮਝ ਕੇ ਵੋਟ ਪਾਉਣਗੇ ਤੇ ਜਿਤਾਉਣਗੇ ਇੱਕ ਨਵੇਂ ਉਮੀਦਵਾਰ ਨੂੰ ਜਾਂ ਪੁਰਾਣੇ ਉਮੀਦਵਾਰ ਨੂੰ। ਦੇਖਦੇ ਹਾਂ। ਭਾਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਭਾਈ Amritpal singh.
ਤੁਹਾਡੀ ਵੋਟ ਭਾਜੀ?
ਭਾਈ ਸਾਹਿਬ, ਕੁਛ ਨਹੀਂ ਕਹਿ ਸਕਦੇ, ਉਦੋਂ ਮੂਡ ਉਦੋਂ ਬਣੂਗਾ ਉੱਥੇ ਜਾ ਕੇ।
ਅੱਛਾ, ਹਜੇ ਮੂਡ ਬਣਿਆ ਨਹੀਂਗਾ। ਹਜੇ ਕਈਆਂ ਦਾ ਮੂਡ ਬਣ ਗਿਆ, ਕਈਆਂ ਦਾ ਮੂਡ ਬਣਨਾ ਬਾਕੀ ਆ। ਜਾਣਦੇ ਆ ਹਲਕਾ Khadoor Sahib ਦੇ ਲੋਕਾਂ ਦੀ ਕੀ ਆ ਰਾਏ, ਕਿਹਨੂੰ ਜਿਤਾ ਕੇ ਇਸ ਵਾਰ ਹਲਕਾ Khadoor Sahib ਦੇ ਲੋਕ ਦਿੱਲੀ ਭੇਜਣਗੇ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਕੀ ਆ Khadoor Sahib ਦੇ ਲੋਕਾਂ ਦੀ ਆਵਾਜ਼। ਵੋਟ ਕਿਹਨੂੰ ਪਾਓਗੇ ਭਾਜੀ?
ਵੋਟ ਜੀ ਉਹਨਾਂ ਨੂੰ, ਕੀ ਕਹਿੰਦੇ, ਉਹਨਾਂ ਦਾ ਨਾਮ ਨਹੀਂ ਪਤਾ।
ਭਾਈ ਅੰਮ੍ਰਿਤਪਾਲ?
ਹਾਂਜੀ, ਨਹੀਂ ਨਹੀਂ ਨਹੀਂ।
ਹਾਂਜੀ।
ਆਪਾਂ ਪਾਉਣਾ ਵਾ ਉਹਨਾਂ ਨੂੰ, ਬੀਜੇਪੀ ਨੂੰ।
ਅੱਛਾ, ਬੀਜੇਪੀ ਤੋਂ ਮਨਜੀਤ ਸਿੰਘ ਮੰਨਾ। ਠੀਕ ਹੈ ਜੀ, ਵੀ ਇਹਨਾਂ ਦੀ ਵੋਟ ਬੀਜੇਪੀ ਨੂੰ, ਮਨਜੀਤ ਸਿੰਘ ਮੰਨਾ। ਹੋਰ ਜਾਣਦੇ ਆ ਲੋਕਾਂ ਨਾਲ, ਕਰਦੇ ਆ ਗੱਲਬਾਤ। ਵੋਟ ਕਿਹਨੂੰ ਪਾਓਗੇ?
ਅੰਮ੍ਰਿਤਪਾਲ। ਅੰਮ੍ਰਿਤਪਾਲ। ਅੰਮ੍ਰਿਤਪਾਲ।
ਕਾਰਨ?
ਵਧੀਆ ਵਾ ਬੰਦਾ।
ਠੀਕ।
ਹਾਂਜੀ, ਠੀਕ।
ਆਓ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ ਗੱਲਬਾਤ, ਜਾਣਦੇ ਆ ਕੀ ਆ ਰਾਏ ਹਲਕਾ Khadoor Sahib ਦੇ ਲੋਕਾਂ ਦੀ, ਕਿਹਨੂੰ ਜਿਤਾ ਕੇ ਇਸ ਵਾਰ ਹਲਕਾ Khadoor Sahib ਦੇ ਲੋਕ ਦਿੱਲੀ ਭੇਜਣਗੇ। ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਜੀ।
ਕਾਰਨ?
ਬਾਕੀ ਸਾਰੇ ਭ੍ਰਿਸ਼ਟ ਆ ਜੀ, ਉਹ ਬਹੁਤ ਵਧੀਆ, ਉਹ ਨਸ਼ਿਆਂ ਦੇ ਮੁੱਦੇ ਦੇ ਉੱਤੇ ਉਸਨੇ ਬਹੁਤ ਨੌਜਵਾਨਾਂ ਦਾ ਨਸ਼ਾ ਛਡਾਇਆ ਵਾ ਤੇ ਵਧੀਆ ਉਹਨੂੰ ਗੱਲ ਕਰਨ ਦਾ ਵੀ ਤਰੀਕਾ ਹੈਗਾ, ਪਾਰਲੀਮੈਂਟ ਸਿੱਖਾਂ ਦੀ ਆਵਾਜ਼ ਵੀ ਉਠਾਊਗਾ ਜੀ। ਸਿੱਖ ਹੋਣ ਦੇ ਨਾਤੇ ਮੈਂ ਅੰਮ੍ਰਿਤਪਾਲ ਨੂੰ ਵੋਟ ਪਾਊਂਗਾ ਜੀ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ। ਆਦੇ ਬਾਈ ਹੁਣੇ ਬੈਠੇ ਨੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਭਾਈ ਅੰਮ੍ਰਿਤਪਾਲ ਜੀ।
ਬਾਈ, ਤੁਹਾਡੀ ਵੋਟ?
ਜਿੱਧਰ ਇਹ ਉਧਰ ਹੀ ਆਪਾਂ।
ਅੱਛਾ, ਭਾਈ ਅੰਮ੍ਰਿਤਪਾਲ ਜੀ। ਆਓ ਹੋਰ ਲੋਕਾਂ ਨਾਲ ਵੀ ਕਰਦੇ ਆ ਗੱਲਬਾਤ। ਇਸ ਵਾਰ ਦੇਖਦੇ ਆ ਹਲਕਾ Khadoor Sahib ਦੇ ਲੋਕ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ। ਬਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਭਾਈ Amritpal singh ਖਾਲਸਾ ਜੀ ਨੂੰ। ਕਾਰਨ ਕੁਛ ਨਹੀਂ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਉਹ ਵੀ, ਆਪਾਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੈ ਜੀ। ਭਰਾ ਭਰਾ ਨੂੰ ਵੋਟ ਨਹੀਂ ਪਾਊਗਾ ਤੇ ਹੋਰ ਕੌਣ ਪਾਊਗਾ ਜੀ?
ਕੱਲੀ ਵੋਟ ਹੀ ਪਾਓਗੇ ਕਿ ਸਿੱਖੀ ਸਰੂਪ ਚ ਵੀ ਆਓਗੇ?
ਸਿੱਖੀ ਸਰੂਪ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਆਪੇ ਲੈ ਆਉਣਾ ਜੀ।
ਠੀਕ।
ਹਾਂਜੀ ਹਾਂਜੀ।
ਬਾਪੂ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅਕਾਲੀਆਂ ਨੂੰ ਜੀ।
ਅਕਾਲੀਆਂ ਨੂੰ? ਕਿਹੜੇ ਅਕਾਲੀ ਦਲ ਨੂੰ?
ਪਰ ਅਕਾਲੀ ਦਲ, ਪਰ ਕਿਹੜਾ ਅਕਾਲੀ ਦਲ ਜੋ?
ਕਿਹੜਾ?
ਇਹ ਗਿਣ ਲਓ, ਬਾਹਰ ਗਿਣ ਲੋ ਕੋਈ ਅਕਾਲੀ ਦਲ ਹੋਈ ਆ, ਬੜਾ ਗਰੀਬਾਂ ਲਈ ਉਹਨੇ ਸੋਚਿਆ ਵਾ।
ਠੀਕ ਆ, ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ।
ਹਾਂਜੀ ਹਾਂਜੀ, ਗਰੀਬਾਂ ਲਈ ਉਹਨੇ ਸਾਨੂੰ ਢਿੱਡ ਭਰਿਆ, ਗਰੀਬਾਂ ਨੂੰ ਕਣਕ ਵਾਸਤੇ, ਹੋਰ ਨਹੀਂ ਸਾਨੂੰ ਕੋਈ ਲਲਚਾ ਨਹੀਂ, ਸਾਨੂੰ ਉਹ ਗਰੀਬਾਂ ਨੂੰ ਕਣਕ ਦਿੰਦਾ ਹੈ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਨੂੰ ਹੀ ਪਾਉਣੀ ਆ।
ਕਾਰਨ? ਅੱਛਾ ਬਾਈ, ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ।
ਅੱਛਾ, ਅੰਮ੍ਰਿਤਪਾਲ। ਕੀ ਲੱਗਦਾ ਇਸ ਵਾਰ ਜਿੱਤ ਜਿਤਾ ਕੇ ਭੇਜੋਗੇ?
ਤੂੰ ਜਿੱਤੂ, 100% ਲੀਡ ਨਾਲ ਜਿੱਤੂਗਾ।
ਵਿਰਸਾ ਸਿੰਘ ਵਲਟੋਹਾ ਵੀ ਕਹਿੰਦਾ ਮੈਂ ਵੀ 3 ਸਾਲ NSA ਕੱਟ ਕੇ ਆਇਆ ਵਾਂ, 10 ਸਾਲ ਜੇਲ੍ਹ ਕੱਟੀ ਹੈ, ਕੀ ਲੱਗਦਾ?
ਕੋਈ ਇੱਕ ਤਰਫਾ ਮੈਚ ਜੀ, ਇੱਕ ਤਰਫਾ ਅੰਮ੍ਰਿਤਪਾਲ, ਹਾਂ ਪੂਰਾ।
ਅੱਛਾ ਜੀ, ਰਿਕਾਰਡ ਤੋੜਨਗੇ?
ਅੱਜ ਅਸੀਂ ਉਹਦੀ ਰੈਲੀ 'ਚੋਂ ਆਏ ਆ ਤੇ ਇੰਨੀ ਕੁ ਵਾਹਿਗੁਰੂ ਦੀ ਕਿਰਪਾ ਵੀ ਮੈਂ ਨਾ ਸੰਗਤ ਛੱਡ ਹੀ ਦੋ, ਦੁਕਾਨਾਂ ਵਾਲੇ ਵੀ ਉੱਦਾਂ ਵੀ ਆਸੇ-ਪਾਸੇ ਸਾਰੇ ਅੰਮ੍ਰਿਤਪਾਲ ਦੀ ਗੱਲ ਕਰਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਸ ਵਾਰ ਪੱਕਾ 100%?
100% ਛੱਡੋ, 200% ਅੰਮ੍ਰਿਤਪਾਲ।
ਠੀਕ।
ਹਾਂਜੀ।
ਆਦੇ ਬਾਈ, ਬਾਈ ਬਾਈ ਖੜ ਜੀ ਇੱਕ ਮਿੰਟ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਭਾਜੀ, ਅੰਮ੍ਰਿਤਪਾਲ ਜੀ ਨੂੰ ਪਾਵਾਂਗੇ ਵੋਟ।
ਕਾਰਨ?
ਹਾਂਜੀ, ਕਾਰਨ ਅਸੀਂ ਪਹਿਲੀ ਵੋਟ ਸਾਰਿਆਂ ਨੂੰ ਪਾਉਂਦੇ ਰਹੇ ਹਾਂ ਕਿ ਇਹਨਾਂ ਨੂੰ ਪਾ ਕੇ ਦੇਖ ਲੈਣਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਈ ਜੀ, ਵੋਟ ਕਿਹਨੂੰ ਪਾਓਗੇ?
Amritpal singh ਜੀ ਖਾਲਸਾ।
ਕਾਰਨ? ਕਾਰਨ?
ਕਾਰਨ ਇਹੋ ਆ ਵੀ ਉਹ ਵਧੀਆ ਕੰਮ ਕਰਨ ਦਿਆ ਸੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਦਿਆ ਸੀ, ਅੰਮ੍ਰਿਤ ਛਕਾਉਣ ਦਿਆ ਸੀ, ਇਹ ਕਰਕੇ ਉਹਨਾਂ ਨੂੰ ਵੋਟ ਪਾਵਾਂਗੇ।
ਹਾਂਜੀ। ਬਾਈ, ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ।
ਬਾਈ, ਤੁਹਾਡੀ ਵੋਟ?
ਸਾਡੀ ਵੋਟ ਭਾਜੀ ਅੰਮ੍ਰਿਤਪਾਲ ਨੂੰ ਪਊਗੀ।
ਹਾਂਜੀ
ਜੋ ਕਰਨ ਡਿਆ ਇਹ ਬਹੁਤ ਵਧੀਆ ਕਰਨ ਡਿਆ ਸੀ। ਪਿੰਡਾਂ 'ਚ ਜਾ ਕੇ ਜਿਹੜੇ ਬੰਦਿਆਂ ਨੂੰ ਨਸ਼ਿਆਂ ਤੋਂ ਹਟਾਉਣ ਡਿਆ ਸੀ, ਉਹ ਬਹੁਤ ਵਧੀਆ ਕਰਨ ਡਿਆ ਸੀ। ਭਾਵੇਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈਣ ਡਿਆ ਸੀ, ਉਹਦੇ ਨਾਲ ਆਸਰਾ ਲੈ ਕੇ ਕਰਦੇ ਸਾਰਿਆਂ ਦੀ ਮਾਵਾਂ ਦੇ ਪੁੱਤ ਬਚਾਉਣ ਡਿਆ ਸੀ।
ਹਾਂਜੀ।
ਇਹ ਸਰਕਾਰਾਂ ਕੀ ਕਰਨ ਡੀਆਂ? ਅਕਾਲੀ ਦਲ ਵੀ ਵੇਖਿਆ, ਕਾਂਗਰਸ ਵੀ ਅਸੀਂ ਵੇਖੀ ਆ, ਝਾੜੂ ਵਾਲੀ ਸਰਕਾਰ ਵੀ ਵੇਖ ਲਈ 2 ਸਾਲ ਤੋਂ। ਕਹਿੰਦੇ ਜੇ 3 ਮਹੀਨਿਆਂ ਤੋਂ ਕਰਾਂਗੇ, ਉਹਨਾਂ ਕੁਝ ਨਹੀਂ ਕੀਤਾ। ਤੇ ਆ ਵੇਖ ਲਓ, 3 ਮਹੀਨਿਆਂ ਦੇ ਕਰਦੇ ਕਰਦੇ 3 ਸਾਲ ਲੰਘ ਗਏ ਆ। ਤੇ ਉਹਦਾ ਕਰਕੇ ਹੁਣ ਸਿੱਖ ਪੰਥ ਦੀ ਲਾਜ ਰੱਖਦੇ ਸੀ, ਵੋਟ ਅੰਮ੍ਰਿਤਪਾਲ ਨੂੰ ਪਾਵਾਂਗੇ।
ਹੁਣ ਜਾਂ ਫਿਰ ਜਿੱਤ ਕਰਾਈ, ਉਹਨਾਂ ਕੀਤਾ ਕੁੱਖ ਨਹੀਂ, ਇਹ ਕਰਕੇ ਸਾਡਾ ਉਹਨਾਂ ਤੋਂ ਮਨ ਉੱਠ ਗਿਆ ਹੁਣ, ਤੇ ਇਹ ਕਰਕੇ ਅਸੀਂ ਹੁਣ ਉਹਨਾਂ ਅੰਮ੍ਰਿਤਪਾਲ ਨਾਲ ਜੁੜੇ ਆ ਤੇ ਉਹਨੂੰ ਜਿਤਾਵਾਂਗੇ।
ਦੇਖੋ ਬਾਈ ਜੀ, ਆਪਾਂ ਦਿਖਾ ਦਈਏ, ਬਾਈ ਜੀ ਨੇ ਝੰਡਾ ਲਗਾਇਆ, ਬਾਈ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਬਾਈ ਭਾਈ ਅੰਮ੍ਰਿਤਪਾਲ ਹੋਣਾ ਦਾ ਟੀ-ਸ਼ਰਟ ਪਾਈ ਹੋਈ ਹੈ ਭਾਈ ਅੰਮ੍ਰਿਤਪਾਲ ਹੋਣਾ ਦੀ। ਬਾਈ ਜੀ, ਇਹ ਤੁਹਾਨੂੰ ਕਿਸੇ ਫੰਡਿੰਗ ਆ ਰਹੀ ਹੈ ਕਿਸੇ ਪਾਸਿਓਂ?
ਨਹੀਂ, ਫੰਡਿੰਗ ਫੁੰਡਿੰਗ ਕੋਈ ਨਹੀਂ ਆ, ਬਸ ਇਦਾਂ ਹੀ ਸੰਗਤ ਦੇ ਸੰਯੋਗ ਨਾਲ ਹੋ ਰਿਹਾ ਸਾਰਾ ਕੁਝ। ਹਾਂਜੀ।
ਠੀਕ ਹੈ ਜੀ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਭਾਈ Amritpal singh ਜੀ ਨੂੰ।
ਕਾਰਨ?
ਕਾਰਨ ਇਹ ਵੀ ਇੱਕ ਨਸ਼ਾ ਮੁਕਤ ਹੋਊਗਾ ਤੇ ਇੱਕ ਦੇਸ਼ ਦੀ ਸੁਰੱਖਿਆ ਰਹੂਗੀ।
ਹਾਂਜੀ, ਠੀਕ ਹੈ ਜੀ। ਬਾਈ ਉਹਨਾਂ ਦਾ ਵੀ ਕਹਿਣਾ ਵਾ ਭਾਈ ਅੰਮ੍ਰਿਤਪਾਲ ਉਹਨਾਂ ਨੂੰ ਜਿਤਾ ਕੇ ਇਸ ਵਾਰ ਦਿੱਲੀ ਭੇਜਣਗੇ।
ਹਾਂਜੀ।
ਦੇਖਦੇ ਹਾਂ ਹਲਕਾ Khadoor Sahib ਦੇ ਲੋਕ ਇਸ ਵਾਰ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ। ਇਹ ਬੜਾ ਰੋਮਾਂਚਕ, ਸਭ ਤੋਂ ਹੌਟ ਸੀਟ ਬਣਦੀ ਨਜ਼ਰ ਆ ਰਹੀ ਹੈ ਹਲਕਾ Khadoor Sahib ਇਸ ਵਾਰ ਇੱਥੇ, ਜਿੱਥੇ ਕਿ aam aadmi party ਦੇ ਕੈਬਨਿਟ ਮਿਨਿਸਟਰ ਲਾਲਜੀਤ ਭੁੱਲਰ ਤੇ ਕਾਂਗਰਸ ਦੀ ਗੱਲ ਕਰਦੇ ਸਾਬਕਾ MLA Kulveer Singh ਜੀਰਾ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਤੇ BJP ਵੱਲੋਂ ਮਨਜੀਤ ਸਿੰਘ ਮੰਨਾ ਨੂੰ ਚੋਣ ਮੈਦਾਨ ਉਤਾਰਿਆ ਗਿਆ। ਉੱਥੇ ਨਾਲ ਹੀ ਭਾਈ ਅੰਮ੍ਰਿਤਪਾਲ ਜੀ, ਜਿਹੜੇ ਡਿਬਰੂਗੜ੍ਹ ਵਿੱਚ 2 ਸਾਲ ਤੋਂ ਲਗਾਤਾਰ 1 ਸਾਲ ਤੋਂ ਜੇਲ੍ਹ ਕੱਟ ਰਹੇ ਨੇ NSA ਦੇ ਤਹਿਤ, ਇਹ ਉਹ ਵੀ ਚੋਣ ਮੈਦਾਨ 'ਚ ਉਤਰ ਚੁੱਕੇ ਨੇ। ਇਸ ਵਾਰ ਹਲਕਾ Khadoor Sahib ਦੇ ਲੋਕ ਕਿਹਨੂੰ ਜਿਤਾ ਕੇ MP ਬਣਾ ਕੇ ਦਿੱਲੀ ਭੇਜਣਗੇ, ਬੜਾ ਦੇਖਣਾ ਹੋਵੇਗਾ, ਬੜਾ ਕੜਵਾ ਮੁਕਾਬਲਾ ਹੋਵੇਗਾ। ਹੋਰ ਸੀਟ ਬਣਦੀ ਨਜ਼ਰ ਆ ਰਹੀ ਹੈ ਪੂਰੇ ਪੰਜਾਬ ਦੇ 13 ਸੀਟਾਂ ਵਿੱਚੋਂ ਹਲਕਾ Khadoor Sahib ਸੀਟ। ਇਸ ਵਾਰ ਦੇਖਦੇ ਹਾਂ ਕਿਹਨੂੰ ਜਿਤਾਉਂਦੇ ਨੇ ਹਲਕਾ Khadoor Sahib ਦੇ ਲੋਕ। ਧੰਨਵਾਦ।